ਲਓ ਜੀ, ਸਤਿ ਸ੍ਰੀ ਅਕਾਲ ਜੀ ਭੈਣੋ, ਬੇਟੀਓ ਤੇ ਮੇਰੇ ਵੀਰੋ। ਤੁਹਾਡਾ ਸਵਾਗਤ ਹੈ ਅੱਜ ਦੇ ਇਸ ਪ੍ਰੋਗਰਾਮ ਵਿੱਚ, ਜਿੱਥੇ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਪੰਜਾਬੀ ਲੋਕ ਗੀਤਾਂ ਦੇ ਰੰਗਦਾਰ ਦੁਨੀਆ ਵਿੱਚ। ਇਹ ਗੀਤ ਸਿਰਫ ਸੁਰਾਂ ਦਾ ਜਾਦੂ ਹੀ ਨਹੀਂ, ਬਲਕਿ ਸਾਡੀ ਵਿਰਾਸਤ ਦਾ ਇੱਕ ਅਹਿਮ ਹਿੱਸਾ ਹੈ। ਅੱਜ ਅਸੀਂ ਇੱਕ ਇਹੋ ਜਿਹੇ ਗੀਤ ਦੀ ਗੱਲ ਕਰਾਂਗੇ ਜੋ ਜਿਵੇਂ ਮਾਂ ਦੀ ਧੜਕਣ, ਇੱਕ ਮਾਂ ਦਾ ਦਰਦ ਭਰਿਆ ਗੀਤ ਹੈ ਇਹ। ਤੇ ਸੁਣਿਓ ਤੁਸੀਂ, ਤੇ ਬਹੁਤ ਮਾਵਾਂ ਨਾਲ ਇਹ ਹੋ ਰਿਹਾ ਹੈਗਾ, ਤੇ ਤੁਸੀਂ ਸੁਣੋ ਇਸ ਗੀਤ ਨੂੰ। ਤੇ ਜਿਹੜਾ ਮੈਂ ਨੁਕਤਾ ਪਾਊਂ ਅੱਜ, ਮੈਨੂੰ ਦੋ ਭੈਣਾਂ ਨੇ, ਮੈਂ ਤਾਂ ਮੇਰੇ ਖਿਆਲ ਪਾਇਆ ਹੋਇਆ ਸੀ, ਕਈ ਵਾਰੀ ਪਾ ਤਾ, ਕਹਿੰਦੇ ਸਾਡੇ ਗੋਡਿਆਂ 'ਚੋਂ, ਬਾਹਾਂ 'ਚੋਂ ਕੜ ਕੜ ਦੀ ਆਵਾਜ਼ ਆਉਂਦੀ ਹੈ ਤੇ ਉਹ ਸਾਨੂੰ ਨੁਕਤਾ ਜੀ ਸਾਨੂੰ ਲੱਭਦਾ ਨਹੀਂ। ਮੈਂ ਕਿਹਾ ਤੁਸੀਂ ਕੋਸ਼ਿਸ਼ ਨਾਲ ਕੱਢ ਲਓ। ਕਹਿੰਦੇ ਜੀ ਅੱਜ ਬੇਨਤੀ ਹੈ, ਜ਼ਰੂਰ ਪਾ ਦਿਓ। ਇਹੀ ਨੁਕਤਾ ਮੈਂ ਪਾਊਂਗੀ ਹੁਣ। ਜ਼ਰੂਰ ਕਾਪੀ ਪੈਨਸਲ ਲੈ ਕੇ ਬੈਠ ਜਿਓ ਤੇ ਪਹਿਲਾਂ ਸੁਣੋ ਗੀਤ। ਬਹੁਤ ਹੀ ਦਰਦ ਭਰਿਆ ਗੀਤ ਹੈ ਇਹ, ਤੇ ਗੀਤ ਨੂੰ ਅਖੀਰ ਤੱਕ ਸੁਣਿਓ ਤੁਸੀਂ। ਇੱਕ ਮਾਂ ਦਾ ਦਰਦ ਹੈ ਇਹ। ਸੁਣੋ ਇਸ ਗੀਤ ਨੂੰ। ਬੈਠ ਟਾਹਣੀਆਂ 'ਚ ਪੁੱਤਾ ਚਿੱਟਾ ਲਾ ਲਿਆ, ਤੇਰਾ ਪਿਓ ਸੀ ਸ਼ਰਾਬੀ, ਤੈਨੂੰ ਬੜਾ ਔਖਾ ਪਾਲਿਆ। ਸੁੱਖ ਮਿਲਿਆ ਨਾ ਮੈਨੂੰ ਤੇਰੇ ਪਿਓ ਤੋਂ, ਉਹੀ ਕੰਮ ਤੈਂ ਖੋਲ੍ਹਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ ਵੇ, ਬੁਢਾਪਾ ਪੁੱਤਾ ਤੈਂ ਰੋਲਤਾ। ਵੱਡਾ ਹੋ ਕੇ ਸਹਾਰਾ ਮੇਰਾ ਬਣੇਗਾ ਵੇ, ਜਿਉਂਦੀ ਸੀ ਮੈਂ ਇਸੇ ਆਸ ਤੇ। ਕਦੇ ਸੋਚਿਆ ਨਾ ਭੈਣੇ ਮੁਟਿਆਰ ਦਾ ਵੇ, ਫੜੇ ਪੁੱਤਾ ਕਿਹੜੇ ਰਸਤੇ। ਕੌਣ ਲਊਗਾ ਨਸ਼ੇੜੀਆਂ ਦੀ ਧੀ ਨੂੰ, ਸ਼ਰੀਕਾਂ ਕਈ ਵਾਰ ਬੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ ਵੇ, ਬੁਢਾਪਾ ਪੁੱਤਾ ਤੈਂ ਰੋਲਤਾ।
ਆਪ ਢਿੱਡੋਂ ਭੁੱਖੀ ਰਹਿ ਕੇ ਤੈਨੂੰ ਪੁੱਤਾ ਪਾਲਿਆ, ਉਹ ਦਿਨ ਮੈਨੂੰ ਯਾਦ ਆਉਂਦੇ ਐ। ਜਿਹੜੇ ਮਾਪਿਆਂ ਨੂੰ ਦੁੱਖ ਦਿੰਦੇ ਪੁੱਤਰਾ, ਉਹ ਜੱਗ ਤੇ ਨਾ ਸੁੱਖ ਪਾਉਂਦੇ ਐ। ਦੂਜਾ ਰੱਬ ਹੈ ਮਾਵਾਂ ਨੂੰ ਲੋਕੀ ਬੋਲਦੇ, ਤੂੰ ਕੌਡੀਆਂ ਦੇ ਭਾਅ ਰੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ ਵੇ, ਬੁਢਾਪਾ ਪੁੱਤਾ ਤੈਂ ਰੋਲਤਾ। ਮੇਰੀ ਇੱਕ ਗੱਲ ਯਾਦ ਰੱਖੀਂ ਤੂੰ ਪੁੱਤਰਾ ਵੇ, ਤੇਰੇ ਨਾਲ ਵੀ ਇੰਜ ਹੋਵੇਗੀ। ਰੋਇਆ ਕਰੇਂਗਾ ਰਾਤਾਂ ਨੂੰ ਕੁੱਬਾਂ ਮਾਰ ਕੇ ਵੇ, ਤੇਰੀ ਵੀ ਨਾ ਅੱਖ ਸੌਵੇਗੀ, ਵੇ ਤੇਰੀ ਵੀ ਨਾ ਅੱਖ ਸੌਵੇਗੀ। ਜਿਹੜਾ ਲੰਘੇ ਤੇ ਅਹਿਸਾਸ ਤੈਨੂੰ ਹੋਵੇਗਾ, ਮੈਂ ਮਮਤਾ ਨੂੰ ਪੈਰੀਂ ਰੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ ਵੇ, ਬੁਢਾਪਾ ਪੁੱਤਾ ਤੈਂ ਰੋਲਤਾ। ਲਓ ਜੀ, ਗੀਤ ਹੋਇਆ ਪੂਰਾ। ਇਹ ਗੀਤ ਜੋ ਸਾਡੇ ਸਮਾਜ 'ਚ ਵਾਪਰ ਰਿਹਾ, ਬਿਲਕੁਲ ਇਹ ਉਹੀ ਦਰਸਾਇਆ। ਇਸ ਤਰ੍ਹਾਂ ਆਮ ਹੋ ਰਿਹਾ, ਮਾਵਾਂ ਹੁਣ ਐਂ ਰੋਂਦੀਆਂ ਨੇ, ਪਰ ਜਿਹੜੇ ਮਾਵਾਂ ਨੂੰ ਦੁੱਖ ਦਿੰਦੇ ਨਾ, ਮਾਂ ਇੱਕ ਰੱਬ ਹੁੰਦੀ ਹੈ। ਉਹ ਤੁਸੀਂ ਕਿਸੇ ਝਾਤ ਮਾਰ ਕੇ ਦੇਖ ਲਿਓ, ਉਹਨਾਂ ਨਾਲ ਵੀ ਇਹ ਹੋਣੀ ਹੋਣੀ ਹੈ, ਕਿਉਂਕਿ ਇੱਕ ਰੱਬ ਨੂੰ ਸਤਾਈ ਜਾਂਦੇ ਨੇ। ਊਂ ਤਾਂ ਮੰਦਰਾਂ 'ਚ ਟੱਲ ਖੜਕਾਉਂਦੇ ਫਿਰਦੇ ਨੇ, ਵੀ ਕਦੇ ਆਪਦੇ ਅੰਦਰ ਦੀ ਘੰਟੀ ਵੀ ਕਦੇ ਖੜਕਾ ਲਿਆ ਕਰੋ ਵੀ ਅਸੀਂ ਕੀ ਕਰੀ ਜਾਂਦੇ ਹਾਂ। ਮੇਰੀ ਸਾਰੇ ਬੱਚਿਆਂ ਨੂੰ ਇਹੀ ਬੇਨਤੀ ਹੈ ਵੀ ਇਹ ਜਿਉਂਦੇ ਜਾਗਦੇ ਰੱਬ ਨੂੰ, ਪੱਥਰਾਂ ਨੂੰ ਤਾਂ ਆਪਾਂ ਪੂਜੀ ਜਾਂਦੇ ਹਾਂ, ਇਹ ਜਿਉਂਦੇ ਜਾਗਦੇ ਰੱਬ ਨੂੰ ਨਾ ਤੜਫਾਇਓ, ਕਿਉਂਕਿ ਇਹਦੇ ਜਿਹਦੇ ਦਿਲ ਹੈ ਜਿਹਦੇ ਅੰਦਰ, ਉਹਦੇ 'ਚ ਰੱਬ ਵਸਦਾ, ਹਰੇਕ ਪ੍ਰਾਣੀ 'ਚ ਰੱਬ ਵਸਦਾ। ਤੇ ਪਰਮਾਤਮਾ ਕਰੇ ਸਾਰਿਆਂ ਨੂੰ ਇਹ ਵਧੀਆ ਸੋਝੀ ਆਵੇ ਬੱਚਿਆਂ ਨੂੰ, ਤੇ ਮਾਵਾਂ ਦਾ ਵੀ ਚੰਗੇ ਦਿਨ ਨਿਕਲ ਜਾਣ ਤੇ ਬੱਚਿਆਂ ਦੇ ਵੀ। ਤੇ ਲਓ ਆ ਜਾਓ ਹੁਣ ਨੁਕਤੇ ਵੱਲ।
ਤੇ ਉਹ ਤੁਹਾਨੂੰ ਦੱਸਿਆ ਵੀ ਗੋਡਿਆਂ 'ਚੋਂ ਕੜ ਕੜ ਦੀ ਆਵਾਜ਼ ਆਉਂਦੀ ਹੈ, ਬਹੁਤ ਵਾਰੀ ਪਾਤਾ, ਲੋਕ ਠੀਕ ਵੀ ਹੋ ਗਏ ਨੇ। ਤੇ ਤੁਸੀਂ ਜੇ ਐਂ ਗੋਡੇ ਜੁੜ ਜਾਣ, ਨਾਲ ਮਾੜਾ ਗੋਡੇ ਨਾਲ ਗੋਡਾ ਲੱਗ ਜੇ ਤਾਂ ਵੀ ਚੀਂ ਚਿਹਾੜਾ ਪੈ ਜਾਂਦਾ, ਪੌੜੀ ਨਹੀਂ ਚੜ੍ਹਿਆ ਜਾਂਦਾ, ਉੱਠਿਆ ਬੈਠਣ ਦੇ ਵੀ ਚੀਸਾਂ ਪੈਂਦੀਆਂ ਨੇ ਨਾ ਗੋਡਿਆਂ 'ਤੇ। ਗੋਡਿਆਂ ਦੇ ਵਿੱਚ ਤਿੰਨ ਨੁਕਤੇ ਨੇ ਤੇ ਇਹ ਸਪੈਸ਼ਲ ਜਿਹੜਾ ਵੀ ਮਤਲਬ ਜਿਹਦੇ ਗੋਡਿਆਂ 'ਚੋਂ ਕੜ ਕੜ ਦੀ ਆਵਾਜ਼ ਆਉਂਦੀ ਹੈ, ਉਹਨਾਂ ਵਾਸਤੇ ਹੈ ਇਹ। ਇਹ ਪਤਾ ਕੀ ਲੈਣਾ ਤੁਸੀਂ? ਕਾਲੇ ਤਿਲ, ਹੁਣ ਨੋਟ ਕਰ ਲਓ, ਅੱਠ ਚੀਜ਼ਾਂ ਨੇ। ਕਾਲੇ ਤਿਲ 50 ਗ੍ਰਾਮ, ਬੇਕਿੰਗ ਪਾਊਡਰ 50 ਗ੍ਰਾਮ, ਸੂਰਜਮੁਖੀ ਦੇ ਬੀਜ 50 ਗ੍ਰਾਮ, ਗੁਲਾਬ ਦੇ ਗੁਲਬੰਦੀ ਬਦਾਮ, ਗੁਲਬੰਦੀ ਬਦਾਮ 50 ਗ੍ਰਾਮ, ਪੰਜੇ ਮਗਜ਼ ਤੇ ਕਿੱਕਰਾਂ ਦੀ ਗੂੰਦ ਤੇ ਫੁੱਲ ਮਖਾਣੇ ਜਿਹੜੇ ਪੰਜੀਰੀ 'ਚ ਪਾਉਂਦੇ ਆ ਤੇ ਅਲਸੀ। ਇਹ ਅੱਠ ਚੀਜ਼ਾਂ ਨੇ। ਦੁਬਾਰਾ ਫੇਰ ਸੁਣ ਲਿਓ ਤੇ ਵਾਰੀ ਵਾਰੀ ਫਿਰ ਫੋਨ ਨਾ ਕਰੋ, ਕਿਉਂਕਿ ਮੈਨੂੰ ਫਿਰ ਦੇਖਣੇ ਔਖੇ ਹੁੰਦਾ। ਮੈਂ ਹੁਣ ਡਾਇਰੀ 'ਚੋਂ ਦੇਖ ਕੇ ਦੱਸਦੀ ਹਾਂ, ਮੇਰੇ ਜ਼ਬਾਨੀ ਨਹੀਂ ਯਾਦ ਰਹਿੰਦੇ। ਤੇ ਮਹਾਂਪੁਰਸ਼ਾਂ ਦੇ ਦੱਸੇ ਹੋਏ ਨੁਕਤੇ ਨੇ, ਲੋਕ ਠੀਕ ਹੋ ਰਹੇ ਨੇ। ਪਰਮਾਤਮਾ ਕਰੂ ਤੁਸੀਂ ਜਿਹਦੇ ਵੀ ਇਹਨੂੰ ਸੁਣੂਗਾ, ਕਰੂਗਾ, ਜਿਹਦੇ ਗੋਡੇ ਦੁਖਦੇ ਨੇ ਉਹ ਠੀਕ ਹੋ ਜਾਣਗੇ। ਕਾਲੇ ਤਿਲ 50 ਗ੍ਰਾਮ, ਬੇਕਿੰਗ ਪਾਊਡਰ 50 ਗ੍ਰਾਮ, ਸੂਰਜਮੁਖੀ ਦੇ ਬੀਜ 50 ਗ੍ਰਾਮ, ਗੁਲਬੰਦੀ ਬਦਾਮ 50 ਗ੍ਰਾਮ, ਪੰਜੇ ਮਗਜ਼ 50 ਗ੍ਰਾਮ, ਕਿੱਕਰਾਂ ਦੀ ਗੂੰਦ 50 ਗ੍ਰਾਮ, ਫੁੱਲ ਮਖਾਣੇ 50 ਗ੍ਰਾਮ, ਅਲਸੀ 50 ਗ੍ਰਾਮ। ਜਿਹੜੇ ਫੁੱਲ ਮਖਾਣੇ ਨੇ ਤੇ ਇਹ ਇਹਨਾਂ ਨੂੰ ਥੋੜ੍ਹੇ ਜਿਹੇ ਘਿਓ ਦੇ ਵਿੱਚ ਇਹਨੂੰ ਰੋਸਟ ਕਰ ਲਿਓ, ਕਿਉਂਕਿ ਫਿਰ ਨਹੀਂ ਨਾਲੇ ਗੂੰਦ ਨੂੰ ਘਿਓ 'ਚ ਤਲ ਲਓ। ਫਿਰ ਜੇ ਨਾ ਤਲਾਂਗੇ ਨਾ, ਐਂ ਕੁੱਟ ਲਾਂਗੇ ਤਾਂ ਉਹ ਜਾੜਾਂ ਨਾਲ ਲੱਗੀ ਜਾਊ, ਹੈ ਨਾ। ਤੇ ਇਹਨਾਂ ਸਾਰਿਆਂ ਦੀ ਉਹ ਪਨੀਰੀ ਜਿਹੀ ਬਣ ਜੂ, ਇਕੱਠਾ ਹੀ ਬਣਾ ਲਓ ਨਾ, ਹੈ ਨਾ, ਰਗੜ ਲਿਆ ਤੁਸੀਂ ਤਾਂ ਫਿਰ ਤੁਸੀਂ ਰਾਤ ਨੂੰ ਸੌਣ ਵੇਲੇ ਇੱਕ ਚਮਚਾ ਦੁੱਧ ਦੇ ਗਲਾਸ ਨਾਲ ਲੈਣਾ। ਪਾਈਆ ਦੁੱਧ ਪੀ ਲਓ, ਵੱਧ ਪੀ ਲਓ, ਜਿੰਨਾ ਤੁਸੀਂ ਪੀ ਸਕਦੇ ਹੋ। ਤੇ ਰਾਤ ਨੂੰ ਪੈਣ ਵੇਲੇ ਲੈ ਲਓ, ਨਹੀਂ ਤਾਂ ਊਂ ਤਾਂ ਕਿਸੇ ਵੇਲੇ ਵੀ ਲਓ, ਪਰ ਜਿਹੜਾ ਦੁੱਧ ਹੈ ਨਾ ਉਹ ਰਾਤ ਨੂੰ ਜ਼ਿਆਦਾ ਫਾਇਦਾ ਕਰਦਾ। ਸਵੇਰੇ ਪਾਣੀ, ਦੁਪਹਿਰੇ ਲੱਸੀ, ਸਿਆਣੇ ਪਹਿਲੇ ਦਿਨੋਂ ਦੱਸਦੇ ਆਏ ਨੇ, ਤੇ ਰਾਤ ਨੂੰ ਦੁੱਧ। ਆਪਾਂ ਆਮ ਰਾਤ ਨੂੰ ਦੁੱਧ ਪੀਂਦੇ ਹਾਂ, ਹੈ ਨਾ। ਤਾਂ ਕਰਕੇ ਮੈਂ ਕਿਹਾ ਵੀ ਰਾਤ ਨੂੰ ਤੁਸੀਂ ਲੈ ਲਿਆ ਕਰੋ ਤੇ ਦੁੱਧ ਨਾਲ ਇੱਕ ਚਮਚਾ, ਇੱਕ ਚਮਚਾ, ਪੌਣਾ ਚਮਚਾ, ਜਿਵੇਂ ਤੁਹਾਨੂੰ ਲੱਗਦਾ। ਤੇ ਪਰ ਇਹ ਜਦੋਂ ਬਣਾ ਲਿਆ, ਇਹ ਕਹਿੰਦੇ ਸਵਾਦ ਹੁੰਦਾ ਜਿਹਨੇ ਖਾਧਾ, ਮੈਂ ਤਾਂ ਖਾਧਾ ਨਹੀਂ। ਤੇ ਉਹ ਕਹਿੰਦੇ ਵੀ ਬੱਚਿਆਂ ਨੂੰ ਨਾ ਕਹੋ ਵੀ ਤੂੰ ਲੈ ਲੈ, ਤੂੰ ਲੈ ਲੈ। ਇਹ 400 ਗ੍ਰਾਮ ਜਿਹੜੇ ਬੰਦੇ ਨੂੰ ਤਕਲੀਫ ਹੈ ਉਹਦੇ ਅੰਦਰ ਹੀ ਜਾਵੇ ਤੇ ਬਿਲਕੁਲ ਟਣਾ ਟਣ ਗੋਡੇ ਹੋ ਜਾਣਗੇ। ਉਹ ਵਹੁਟੀ ਸਾਡੀ ਨੇ ਜਿਹਨੇ ਲਏ ਸੀ, ਤਾਂ ਮੈਂ ਪਹਿਲਾਂ ਪੂਰਾ ਨਾਂ ਲੈ ਕੇ ਹੀ ਪਾਇਆ ਤੁਹਾਨੂੰ, ਸਟਾਫ ਨਰਸ ਹੈ, ਉਹ ਆਪ ਸੰਗਰੂਰ ਰਿਟਾਇਰ ਹੋਈ ਹੈ। ਉਹਦੇ ਕਿਤੋਂ ਨਹੀਂ ਸੀ ਠੀਕ ਹੋਏ, ਪਟਿਆਲਾ, ਸੰਗਰੂਰ, ਲੁਧਿਆਣਾ, ਫਾਰਨ ਵੀ ਚਲੀ ਗਈ ਸੀ, ਉਹਨੇ ਸਾਰੇ ਗੋਡੇ ਉਹਦੇ ਠੀਕ ਨਹੀਂ ਸੀ, ਇਹਦੇ ਨਾਲ ਠੀਕ ਹੋਏ। ਇੱਕ ਗੁਰਭੈਣ ਨੇ ਦੱਸੇ ਸਾਨੂੰ ਤੇ ਉਹ ਕਹਿੰਦੀ ਮੈਨੂੰ ਬਣਾ ਕੇ ਹੀ ਆਪ ਦੇ ਗਈ ਸੀ। ਚਲੋ, ਨਾਲੇ ਫੁੱਲ ਨਾਲੇ ਫਲੀਆਂ, ਪੁੰਨ ਨਾਲੇ ਫਲੀਆਂ। ਕਹਿੰਦੇ ਜੇ ਨਹੀਂ ਊਂ ਤਾਂ ਕੋਈ ਲਿਆ ਕੇ ਨਹੀਂ ਦਿੰਦਾ, ਐਂ ਤਾਂ ਖਾ ਲਓਗੇ ਬਹਾਨੇ ਨਾਲ। ਤੇ ਨਾਲੇ ਖਾਓ ਤੇ ਮੌਜ ਉਡਾਓ। ਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ, ਹੈ ਨਾ। ਕੱਲ੍ਹ ਨੂੰ ਫਿਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।